ਵਾੜ ਹੀ ਖੇਤ ਨੂੰ ਖਾਣ ਲੱਗ ਜਾਵੇ ਤਾਂ ਫਿਰ ਖੇਤ ਦਾ ਬਣੂਗੀ। ਡੀਆਈਜੀ ਰੋਪੜ ਰੇਂਜ ਕੋਈ ਛੋਟਾ ਰੈਂਕ ਨਹੀਂ ਹੈਗਾ ਪੰਜਾਬ ਦੇ ਵਿੱਚ, ਪੰਜਾਬ ਪੁਲਿਸ ਦੇ ਵਿੱਚ ਕਿੰਨਾ ਵੱਡਾ ਅਹੁਦਾ। ਹੈੱਡ ਹੀ ਇਸ ਤਰੀਕੇ ਦੇ ਇਲਜ਼ਾਮਾਂ 'ਚ ਫੜਿਆ ਜਾਂਦਾ ਤਾਂ ਫਿਰ ਥੱਲੇ ਵਾਲਾ ਜਿਹੜਾ ਪ੍ਰੋਪਰ ਇਮਾਨਦਾਰੀ ਨਾਲ ਕੰਮ ਕਿਵੇਂ ਚੱਲੂ? ਇਹ ਬਲਵਿੰਦਰ ਬਹੁਤ ਵੱਡਾ ਸਵਾਲ ਹੈ।
ਇੱਕ ਲੋਹਾ ਵਪਾਰੀ ਦੇ ਵੱਲੋਂ ਪੈਸੇ ਦਿੱਤੇ ਜਾ ਰਹੇ ਸੀ, ਤਾਂ ਇਹ ਵੀ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਕਿ ਇਹ ਕਿੰਨੇ ਸਮੇਂ ਤੋਂ ਪੈਸੇ ਦਿੱਤੇ ਜਾ ਰਹੇ ਸੀ, ਕੀ ਕੋਈ ਹੋਰ ਫਰਮ ਵੀ ਜੁੜੀ ਹੈ, ਕਿ ਕਿਸੇ ਹੋਰ ਵਪਾਰੀ ਤੋਂ ਵੀ ਇਸ ਤਰ੍ਹਾਂ ਵਸੂਲੀ ਆ ਜਿਹੜੀ ਉਹ ਕੀਤੀ ਜਾਂਦੀ ਸੀ।
ਬਿਲਕੁਲ ਬਿਲਕੁਲ। ਕਿ ਸਿੱਧੇ ਤੌਰ ਤੇ ਹਰਚਰਨ ਸਿੰਘ ਭੁੱਲਰ ਤਾਂ ਇੱਕ ਡੀਆਈਜੀ ਤਾਂ ਜੁੜੇ ਨਹੀਂ ਹੋਣੇ ਕਿ ਉਹ ਸਿੱਧੇ ਰਿਸ਼ਵਤ ਮੰਗਦੇ ਨੇ, ਉਹਨਾਂ ਦੇ ਨਾਲ ਮਹਿਕਮੇ ਦੇ ਜਿਹੜੇ ਹੋਰ ਅਧਿਕਾਰੀ ਨੇ ਉਹ ਵੀ ਜੁੜੇ ਹੋ ਸਕਦੇ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ TV NRI। ਤਾਂ ਇੱਕ ਬੇਹੱਦ ਵੱਡੀ ਖਬਰ ਪੰਜਾਬ ਦੇ ਵਿੱਚ ਸਾਹਮਣੇ ਆਈ ਹੈ, ਉਸ ਬਾਰੇ ਚਰਚਾ ਕਰਾਂਗੇ। ਰੂਪਨਗਰ ਰੇਂਜ ਦੇ DIG ਨੇ ਜਿਹੜੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ CBI ਵੱਲੋਂ। ਅੱਜ ਪ੍ਰੋਗਰਾਮ ਮੁੱਦੇ ਜੋ ਫਰਕ ਪਾਉਣ ਦੇ ਵਿੱਚ ਇਹ ਮਸਲਾ ਜਿਹੜਾ ਉਹ ਤੁਹਾਡੇ ਅੱਗੇ ਰੱਖਾਂਗੇ। ਮੇਰੇ ਸਹਿਯੋਗੀ ਸੁਖਮਨਜੋਤ ਸਿੰਘ ਚੀਮਾ ਮੇਰੇ ਨਾਲ ਮੌਜੂਦ ਨੇ। ਤਾਂ ਸੁਖਮਨ, ਕਿਵੇਂ ਇਹ ਵੱਡੀ ਗ੍ਰਿਫਤਾਰੀ ਅੱਜ ਹੋਈ ਹੈ?
ਤਾਂ ਬਿਲਕੁਲ ਬਲਵਿੰਦਰ, ਇਹ ਮਾਮਲਾ ਸਭ ਨੂੰ ਹੈਰਾਨ ਕਰ ਦੇਣ ਵਾਲਾ, ਕਿਉਂਕਿ ਅਕਸਰ ਬਹੁਤ ਸਾਰੇ ਮਾਮਲੇ ਅਜਿਹੇ ਆਉਂਦੇ ਰਹਿੰਦੇ ਨੇ ਕਿ ਪੁਲਿਸ ਅਧਿਕਾਰੀ ਨੂੰ ਕਦੇ ਰਿਸ਼ਵਤ ਲੈਂਦਿਆਂ ਫੜ ਲਿਆ ਜਾਂਦਾ, ਕਿ ਅਜਿਹੇ ਤਰੀਕਿਆਂ ਦੇ ਨਾਲ ਫੜ ਲਿਆ ਜਾਂਦਾ ਰੰਗੇ ਹੱਥੀਂ। ਕੋਈ ਛੋਟੇ ਰੈਂਕ ਦਾ ਅਧਿਕਾਰੀ ਹੁੰਦਾ ਤਾਂ ਬਹੁਤ ਸਾਰੇ ਮਾਮਲੇ ਅਜਿਹੇ ਆ ਜਾਂਦੇ ਨੇ, ਪਰ ਇੱਕ ਡੀਆਈਜੀ ਰੋਪੜ ਰੇਂਜ ਦੇ ਜਿਹੜੇ ਡੀਆਈਜੀ ਨੇ, ਜਿਸ ਦੇ ਵਿੱਚ ਕਈ ਜ਼ਿਲ੍ਹੇ ਵੀ ਆ ਜਾਂਦੇ ਨੇ, ਹਰਚਰਨ ਸਿੰਘ ਭੁੱਲਰ ਉਹਨਾਂ ਨੂੰ ਜਿਹੜਾ, ਹਾਲਾਂਕਿ ਉਹਨਾਂ ਦੇ ਉੱਪਰ ਕੋਈ ਪੰਜਾਬ ਦੀ ਜਿਹੜੀ ਏਜੰਸੀ ਨੇ ਕਾਰਵਾਈ ਨਹੀਂ ਕੀਤੀ, ਸੈਂਟਰ ਦੀ ਏਜੰਸੀ CBI ਨੇ ਜਿਹੜੀ ਇਹ ਕਾਰਵਾਈ ਕੀਤੀ ਹੈ। ਦੱਸਿਆ ਜਾ ਰਿਹਾ ਕਿ CBI ਨੂੰ ਜਿਹੜੀ ਪਹਿਲਾਂ ਤੋਂ ਭਿਣਕ ਲੱਗੀ ਹੋਈ ਸੀ, ਉਹਨਾਂ ਨੇ ਜਿਹੜਾ ਟਰੈਪ ਲਗਾਇਆ, ਉਹਨਾਂ ਨੂੰ ਕੋਈ ਪਹਿਲਾਂ ਤੋਂ ਸੂਹ ਮਿਲੀ ਹੋਈ ਸੀ, ਜੋ ਸੂਤਰਾਂ ਹਵਾਲੇ ਤੋਂ ਹੁਣ ਤੱਕ ਦੀ ਖਬਰ ਹੈ, ਕਿਉਂਕਿ ਹਲੇ ਤੱਕ ਅਫੀਸ਼ੀਅਲ ਤੌਰ ਤੇ ਕੋਈ CBI ਦੇ ਅਧਿਕਾਰੀ ਮੁਲਾਜ਼ਮ ਨੇ ਪੁਸ਼ਟੀ ਨਹੀਂ ਕੀਤੀ ਕਿ ਕਿਸ ਤਰ੍ਹਾਂ ਕਿੱਥੋਂ ਫੜਿਆ, ਕੀ ਸਾਰਾ ਲਿੰਕ ਸੀਗਾ, ਕਿਸ ਤਰ੍ਹਾਂ ਰੰਗੇ ਹੱਥੀਂ ਜਿਹੜਾ ਉਹਨਾਂ ਦੀ ਗ੍ਰਿਫਤਾਰੀ ਹੋਈ।
ਜੀ
ਤਾਂ ਖਬਰ ਆ ਕਿ ਕੋਈ ਮੰਡੀ ਗੋਬਿੰਦਗੜ੍ਹ ਦਾ ਵਪਾਰੀ ਸੀ, ਉਸ ਤੋਂ 5 ਲੱਖ ਦੀ ਜਿਹੜੀ ਰਿਸ਼ਵਤ ਆ, ਜਾਣੀ ਕਿ ਉਸ ਤੋਂ 5 ਲੱਖ ਰੁਪਏ ਮੰਗੇ ਜਾ ਰਹੇ ਸੀ, ਤੇ ਇਸ ਕਰਕੇ ਜਿਹੜੀ ਅੱਗੇ ਦੀ ਅੱਗੇ CBI ਦੇ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਸੂਹ ਮਿਲ ਜਾਂਦੀ ਹੈ ਤੇ ਉਸ ਤੋਂ ਬਾਅਦ ਹਰਚਰਨ ਸਿੰਘ ਭੁੱਲਰ ਹੋਣਾਂ ਦੀ ਜਿਹੜੀ ਗ੍ਰਿਫਤਾਰੀ ਹੋ ਚੁੱਕੀ ਹੈ।
ਜੀ
ਤਾਂ ਤੁਸੀਂ ਦੇਖੋ ਬਲਵਿੰਦਰ, ਡੀਆਈਜੀ ਰੋਪੜ ਰੇਂਜ ਕੋਈ ਛੋਟਾ ਰੈਂਕ ਨਹੀਂ ਹੈਗਾ ਪੰਜਾਬ ਦੇ ਵਿੱਚ, ਪੰਜਾਬ ਪੁਲਿਸ ਦੇ ਵਿੱਚ ਕਿੰਨਾ ਵੱਡਾ ਅਹੁਦਾ, ਜੇਕਰ ਹੁਣ ਤਾਂ ਇਹ ਕਹਿ ਦਈਏ ਕਿ ਉਹ ਮੁਹਾਵਰਾ ਇੱਥੇ ਸੱਚ ਹੁੰਦਾ, ਜੇ ਵਾੜ ਹੀ ਖੇਤ ਨੂੰ ਖਾਣ ਲੱਗ ਜਾਵੇ ਤਾਂ ਫਿਰ ਖੇਤ ਦਾ ਬਣੂਗੀ ਕੀ?
ਜੀ
ਇੱਕ ਉਹ ਅਧਿਕਾਰੀ ਜਿਹਨੇ ਆਪਦੇ ਥੱਲੇ ਵਾਲੇ ਬਹੁਤ ਸਾਰੇ ਅਧਿਕਾਰੀਆਂ ਦੇ ਉੱਪਰ ਵੀ ਨਿਗਾਹ ਰੱਖਣੀ ਹੁੰਦੀ ਆ, ਉਹਨਾਂ ਨੂੰ ਤਾੜ ਕੇ ਵੀ ਰੱਖਣਾ ਹੁੰਦਾ ਕਿ ਅਜਿਹੇ ਕੰਮ ਨਹੀਂ ਕਰਨਾ, ਕਿ ਅਜਿਹਾ ਕੋਈ ਰਿਸ਼ਵਤ ਵਾਲਾ ਕੰਮ ਨਹੀਂ ਕਰਨਾ, ਬਹੁਤ ਸਾਰੀ ਨਿਗਾਹ ਵੀ ਰੱਖਣੀ ਹੁੰਦੀ ਆ।
ਜੀ। ਤਾਂ ਤਿੰਨ ਜ਼ਿਲ੍ਹੇ ਨੇ ਜਿਹੜੇ ਉਹਨਾਂ ਦੇ ਅੰਡਰ ਸੀ।
ਤਾਂ ਜਦੋਂ ਇੰਨੇ ਵੱਡੇ ਰੈਂਕ ਦਾ ਅਧਿਕਾਰੀ ਇੱਕ ਰਿਸ਼ਵਤ ਦੇ ਨਾਲ ਫੜਿਆ ਜਾਵੇ, ਉਹ ਵੀ ਸੈਂਟਰ ਦੀ ਏਜੰਸੀ ਨੇ ਉਹਨਾਂ ਦੇ ਉੱਪਰ ਕਾਰਵਾਈ ਕੀ ਕਰੀ ਆ ਕਿ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ, ਸੂਹ ਮਿਲੀ ਤੇ ਸਾਰਾ ਟਰੈਪ ਲਾ ਕੇ, ਤਾਂ ਫਿਰ ਪੰਜਾਬ ਦੇ ਹਾਲਾਤ ਕੀ ਹੋਣਗੇ ਕਿ ਜਿਹੜੀ ਪੰਜਾਬ ਪੁਲਿਸ ਨੇ ਡੀਆਈਜੀ ਹਰਚਰਨ ਭੁੱਲਰ ਨੇ ਜਿਹੜਾ ਰੋਪੜ ਸਮੇਤ ਜਿਹੜਾ ਫਤਿਹਗੜ੍ਹ ਸਾਹਿਬ ਆ, ਜਿਹੜਾ ਯਾਨੀ ਕਿ ਜਿੰਨਾ ਵੀ ਉਸ ਰੋਪੜ ਰੇਂਜ ਦੇ ਵਿੱਚ ਏਰੀਆ ਪੈਂਦਾ, ਸਾਰੀ ਡਾਇਰੈਕਸ਼ਨ ਦੇਣੀ ਆ। ਜੇਕਰ ਡਾਇਰੈਕਸ਼ਨ ਦੇਣ ਵਾਲਾ ਜਿਹੜਾ ਹੈੱਡ ਵਿਅਕਤੀ ਆ ਉਹੀ ਇਸ ਤਰੀਕੇ ਰਿਸ਼ਵਤ ਦੇ ਦੋਸ਼ਾਂ ਦੇ ਵਿੱਚ ਫੜਿਆ ਜਾਵੇ ਤਾਂ ਥੱਲੇ ਵਾਲਿਆਂ ਦਾ ਜਿਹੜਾ ਕਿਸ ਤਰੀਕੇ ਹਾਲਾਤ ਹੋਣਗੇ? ਹਾਲਾਂਕਿ ਅਸੀਂ ਕਿਸੇ ਦੇ ਉੱਪਰ ਇਲਜ਼ਾਮ ਨਹੀਂ ਲਾਉਂਦੇ, ਜੇਕਰ ਹੈੱਡ ਹੀ ਇਸ ਤਰੀਕੇ ਦੇ ਇਲਜ਼ਾਮਾਂ 'ਚ ਫੜਿਆ ਜਾਂਦਾ ਤਾਂ ਫਿਰ ਥੱਲੇ ਵਾਲਾ ਜਿਹੜਾ ਪ੍ਰੋਪਰ ਇਮਾਨਦਾਰੀ ਨਾਲ ਕੰਮ ਕਿਵੇਂ ਚੱਲੂ? ਇਹ ਬਲਵਿੰਦਰ ਬਹੁਤ ਵੱਡਾ ਸਵਾਲ ਹੈ।
ਜੀ, ਤਾਂ ਇਹ ਗੱਲ ਸਾਹਮਣੇ ਆਈ ਹੈ ਕਿ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਕਿਸੇ ਸਕ੍ਰੈਪ ਡੀਲਰ ਦੀ ਸ਼ਿਕਾਇਤ ਦੇ ਉੱਤੇ ਕਾਰਵਾਈ ਹੋਈ ਹੈ। ਮੰਡੀ ਗੋਬਿੰਦਗੜ੍ਹ ਆਪਾਂ ਜਾਣਦੇ ਹਾਂ ਕਿ ਲੋਹੇ ਦਾ ਗੜ੍ਹ ਉਸ ਇਲਾਕੇ ਨੂੰ ਕਿਹਾ ਜਾਂਦਾ ਹੈ।
ਹੂੰ
ਵੱਡੀਆਂ ਵੱਡੀਆਂ ਫਰਮਾਂ ਨੇ, ਕਰੋੜਾਂ ਰੁਪਏ ਦੇ ਪ੍ਰੋਜੈਕਟ ਨੇ ਜਿਹੜੇ ਉਹ ਪਿੱਛੇ ਜਿਹੇ ਹੀ ਪੰਜਾਬ ਸਰਕਾਰ ਦੇ ਵੱਲੋਂ ਉੱਥੇ ਇਨਵੈਸਟ ਕੀਤੇ ਗਏ ਸੀ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ।
ਹੂੰ
ਤਾਂ ਤੁਸੀਂ ਦੇਖੋ ਕਿ ਇੱਕ ਦਿਨ ਦੇ ਵਿੱਚ ਉੱਥੇ ਕਰੋੜਾਂ ਰੁਪਏ ਦੀ ਟ੍ਰੇਡ ਹੁੰਦੀ ਹੈ।
ਬਿਲਕੁਲ
ਅਗਰ ਉੱਥੇ ਇੱਕ ਡੀਆਈਜੀ ਪੱਧਰ ਦੇ ਅਧਿਕਾਰੀ ਨੂੰ ਇੱਕ ਲੋਹਾ ਵਪਾਰੀ ਦੇ ਵੱਲੋਂ ਪੈਸੇ ਦਿੱਤੇ ਜਾ ਰਹੇ ਸੀ, ਤਾਂ ਇਹ ਵੀ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਕਿ ਇਹ ਕਿੰਨੇ ਸਮੇਂ ਤੋਂ ਪੈਸੇ ਦਿੱਤੇ ਜਾ ਰਹੇ ਸੀ, ਕੀ ਕੋਈ ਹੋਰ ਫਰਮ ਵੀ ਜੁੜੀ ਹੈ, ਕਿ ਕਿਸੇ ਹੋਰ ਵਪਾਰੀ ਤੋਂ ਵੀ ਇਸ ਤਰ੍ਹਾਂ ਵਸੂਲੀ ਆ ਜਿਹੜੀ ਉਹ ਕੀਤੀ ਜਾਂਦੀ ਸੀ।
ਬਿਲਕੁਲ ਬਿਲਕੁਲ।
ਸਾਰਾ ਮਾਮਲਾ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ।
ਤਾਂ ਬਿਲਕੁਲ ਬਲਵਿੰਦਰ, ਡੀਆਈਜੀ ਹਰਚਰਨ ਸਿੰਘ ਭੁੱਲਰ ਉਹਨਾਂ ਦੀ ਗ੍ਰਿਫਤਾਰੀ ਤਾਂ ਹੋ ਗਈ ਆ, ਚਲੋ ਉਹਨਾਂ ਦੇ ਨਾਲ ਕੀ ਸਿੱਧੇ ਤੌਰ ਤੇ ਹਰਚਰਨ ਸਿੰਘ ਭੁੱਲਰ ਤਾਂ ਇੱਕ ਡੀਆਈਜੀ ਤਾਂ ਜੁੜੇ ਨਹੀਂ ਹੋਣੇ ਕਿ ਉਹ ਸਿੱਧੇ ਰਿਸ਼ਵਤ ਮੰਗਦੇ ਨੇ, ਉਹਨਾਂ ਦੇ ਨਾਲ ਮਹਿਕਮੇ ਦੇ ਜਿਹੜੇ ਹੋਰ ਅਧਿਕਾਰੀ ਨੇ ਉਹ ਵੀ ਜੁੜੇ ਹੋ ਸਕਦੇ ਨੇ। ਮਾਮਲਾ ਜਿਹੜੀ ਕਿ ਇਨਵੈਸਟੀਗੇਸ਼ਨ ਦਾ ਮਾਮਲਾ, ਸਾਰੀ ਜਿਹੜੀ ਜਾਂਚ ਪੜਤਾਲ ਆ ਉਹ ਤਾਂ ਹਲੇ ਹੋਣੀ ਆ, ਪਰ ਉਹਨਾਂ ਜਿਹੜੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਕਿ ਪੰਜਾਬ ਦੇ ਵਿੱਚ ਜ਼ੀਰੋ ਟੋਲਰੈਂਸ ਦੇ ਉੱਪਰ ਜਿਹੜੀ ਭ੍ਰਿਸ਼ਟਾਚਾਰ ਜਿਹੜੇ ਜੋ ਅਫਸਰ ਨੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਂਦਾ, ਤੇ ਫਿਰ ਇਹ ਹਾਲਾਤ ਕਿਸ ਤਰੀਕੇ ਨੇ ਕਿ ਸੈਂਟਰ ਦੀ ਏਜੰਸੀ ਨੂੰ ਜਿਹੜੀ ਕਾਰਵਾਈ ਕਰਨੀ ਪਵੇ, ਕਿਉਂਕਿ ਸੀਬੀਆਈ ਸੈਂਟਰ ਦੀ ਉਹ ਏਜੰਸੀ ਆ ਕਿ ਜਿਹਨੇ ਪਿਛਲੇ ਦਹਾਕੇ ਦੇ ਸੀਬੀਆਈ ਕੋਰਟਾਂ ਦੇ ਵਿੱਚ ਜਿਸ ਤਰੀਕੇ ਦੇ ਕੇਸ ਜਾਂਦੇ ਨੇ ਕਿ ਕਿੰਨੇ ਪੁਲਿਸ ਮੁਲਾਜ਼ਮ ਨੇ ਜਿਨ੍ਹਾਂ ਨੂੰ ਕਦੇ 30 ਸਾਲ ਬਾਅਦ, ਕਦੇ 40 ਸਾਲ ਬਾਅਦ ਸੀਬੀਆਈ ਕੋਰਟਾਂ ਦੁਆਰਾ ਜਿਹੜੇ ਸੀਬੀਆਈ ਦੇ ਵਿੱਚ ਮਾਮਲੇ ਚੱਲਦੇ ਨੇ, ਉਹਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਜਾਂ ਬਹੁਤ ਸਾਰੇ ਵੱਖ-ਵੱਖ ਹੋਰ ਮਾਮਲਿਆਂ ਦੇ ਵਿੱਚ ਸਜ਼ਾਵਾਂ ਸੁਣਾਈ ਜਾਂਦੀਆਂ ਨੇ, ਯਾਨੀ ਕਿ ਸੀਬੀਆਈ ਦਾ ਪੁਰਾਣਾ ਰਿਕਾਰਡ ਵੀ ਇਸ ਤਰੀਕੇ ਦੱਸਦਾ ਬਲਵਿੰਦਰ।
ਤਾਂ ਸੁਖਮਨ, ਇਹ ਵੀ ਆ ਕਿ ਅਹੁਦਾ ਬਹੁਤ ਵੱਡਾ ਸੀ, ਵੱਡਾ ਅਹੁਦਾ ਨਹੀਂ, ਬਹੁਤ ਵੱਡਾ ਅਹੁਦਾ ਸੀ, ਇਸ ਕਰਕੇ ਵੀ ਇਸ ਏਜੰਸੀ ਤੱਕ ਸੰਪਰਕ ਆ ਜਿਹੜਾ ਉਹ ਕੀਤਾ ਗਿਆ ਹੋਣਾ, ਜਾਂ ਹੋ ਸਕਦਾ ਹੈ ਕਿ ਕਿਤੇ ਪਹਿਲਾਂ ਥੱਲੜਲੇ ਅਫਸਰਾਂ ਨਾਲ ਗੱਲਬਾਤ ਚੱਲਦੀ ਹੋਵੇ, ਫਿਰ ਅੱਗੇ ਪੂਰਾ ਟਰੈਪ ਲਗਾਇਆ ਗਿਆ, ਪੂਰੀ ਕਾਰਵਾਈ ਆ ਜਿਹੜੀ ਉਹ ਕੀਤੀ ਗਈ।
ਬਿਲਕੁਲ। ਹੂੰ
ਲੇਕਿਨ ਮਾਮਲਾ ਬੇਹੱਦ ਸੰਦੀਜਾ ਹੈ। ਇਹ ਵੀ ਗੱਲ ਆ ਕਿ ਜਿਵੇਂ ਆਮ ਤੌਰ ਤੇ ਪੁਲਿਸ ਮੁਲਾਜ਼ਮ ਰਿਸ਼ਵਤ ਲੈਂਦੇ ਫੜੇ ਜਾਂਦੇ ਨੇ, ਲਾਈਨ ਹਾਜ਼ਰ ਹੁੰਦਾ ਏ, ਸਸਪੈਂਡ ਕੀਤਾ ਜਾਂਦਾ ਏ, ਵਿਭਾਗੀ ਕਾਰਵਾਈ ਕੀਤੀ ਜਾਂਦੀ ਹੈ, ਲੇਕਿਨ ਇੱਥੇ ਅਹੁਦਾ ਬਹੁਤ ਵੱਡਾ ਹੈ, ਬਹੁਤ ਸੀਨੀਅਰ ਅਫਸਰ ਦਾ ਅਹੁਦਾ ਹੈ, ਕੋਈ ਮਾਮੂਲੀ ਸਿਪਾਹੀ ਦਾ ਅਹੁਦਾ ਤਾਂ ਹੈ ਨਹੀਂ।
ਹੂੰ ਹੂੰ ਹੂੰ
ਤਾਂ ਇੱਥੇ ਵੀ ਦੇਖਣਾ ਹੋਵੇਗਾ ਕਿ ਕਾਰਵਾਈ ਵਿਭਾਗ ਦੇ ਵੱਲੋਂ ਇਸ ਮਾਮਲੇ ਵਿੱਚ ਕੀ ਕੀਤੀ ਜਾਂਦੀ ਹੈ।
ਤਾਂ ਬਿਲਕੁਲ ਬਲਵਿੰਦਰ, ਇੱਕ ਤੁਸੀਂ ਕਿਹਾ ਕਿ ਅਹੁਦਾ ਵੱਡਾ ਨਹੀਂ, ਬਹੁਤ ਵੱਡਾ ਅਹੁਦਾ। ਬਿਲਕੁਲ ਰੋਪੜ ਰੇਂਜ ਦੇ ਡੀਆਈਜੀ ਨੇ, ਕਿੰਨੇ ਪੁਲਿਸ ਮੁਲਾਜ਼ਮ, ਇੰਸਪੈਕਟਰ ਜਾਂ ਫਿਰ ਹੋਰ ਐਸਐਚਓ, ਡੀਐਸਪੀ, ਐਸਐਸਪੀ ਕਿੰਨੇ ਉਹਨਾਂ ਦੇ ਅੰਡਰ ਹੋਣਗੇ ਬਲਵਿੰਦਰ?
ਐਸਐਸਪੀ।
ਦੇਖੋ ਕਿ ਫਿਰ ਇਸ ਵਕਤ ਤਾਂ ਹਾਲਾਂਕਿ ਅਸੀਂ ਕਿਸੇ ਦੇ ਉੱਪਰ ਇਲਜ਼ਾਮ ਨਹੀਂ ਲਾਉਂਦੇ ਕਿ ਉਹ ਸਾਰਾ ਸਿਸਟਮ ਕਿਸ ਤਰੀਕੇ ਚੱਲਦਾ ਹੋਊ ਕਿ ਜਿਨ੍ਹਾਂ ਦਾ ਇੱਕ ਇੰਨੇ ਵੱਡੇ ਅਹੁਦੇ ਦੇ ਉੱਪਰ ਜਿਹੜਾ ਜਿਨ੍ਹਾਂ ਦਾ ਇੱਕ ਹੈੱਡ ਬੈਠਾ ਡੀਆਈਜੀ ਰੋਪੜ ਰੇਂਜ ਦਾ ਜਿਹੜਾ, ਉਹੀ ਇਸ ਤਰੀਕੇ ਹਰਚਰਨ ਸਿੰਘ ਭੁੱਲਰ ਜਿਹੜੇ ਗ੍ਰਿਫਤਾਰ ਹੋ ਜਾਂਦੇ ਨੇ, ਤਾਂ ਫਿਰ ਥੱਲੇ ਸਿਸਟਮ ਹੁਣ ਆਮ ਜਿਹੜੇ ਇਹ ਸਾਰੇ ਏਰੀਏ ਦੇ ਵਿੱਚ ਲੋਕ ਰਹਿੰਦੇ ਨੇ ਉਹਨਾਂ ਦੇ ਮਨਾਂ ਦੇ ਵਿੱਚ ਤਾਂ ਖਿਆਲ ਇਹ ਵੀ ਆ ਜਾਂਦੇ ਹੋਣਗੇ ਕਿ ਸਾਡਾ ਕੀ ਬਣੂਗਾ, ਕੀ ਸਾਤੋਂ ਵੀ ਇਸੇ ਤਰੀਕੇ ਰਿਸ਼ਵਤ ਚੱਲਦੀ ਹੋਊਗੀ।
ਜੀ ਜੀ ਸੁਖਮਨ, ਇੱਕ ਗੱਲ ਦਾ ਜ਼ਿਕਰ ਇੱਥੇ ਜ਼ਰੂਰ ਹੈ, ਕਿਉਂਕਿ ਜਦੋਂ ਵੀ ਕੋਈ ਵੱਡਾ ਪੁਲਿਸ ਅਫਸਰ ਹੁੰਦਾ ਏ, ਉਹ ਕਾਰਵਾਈ ਕਰਦਾ ਏ, ਉਹ ਸਾਰਾ ਪੰਜਾਬ ਹੀ ਜਾਣਦਾ ਏ ਕਿ ਇਹ ਫਲਾਣੀ ਰੇਂਜ ਦੇ ਵਿੱਚ ਅਫਸਰ ਨੇ, ਫਲਾਣੀ ਰੇਂਜ 'ਚ ਅਫਸਰ ਨੇ।
ਹੂੰ ਬਿਲਕੁਲ।
ਜਦੋਂ ਕੋਈ ਪੁਲਿਸ ਅਧਿਕਾਰੀ, ਆਪਾਂ ਪਿੱਛੇ ਜੇ ਦੇਖਿਆ ਕਿ ਕਰੋਨਾ ਕਾਲ ਹੋਵੇ, ਭਾਵੇਂ ਉਸ ਤੋਂ ਬਾਅਦ ਦਾ ਸਮਾਂ ਹੋਵੇ, ਜਾਂ ਫਿਰ ਕੋਈ ਵੀ ਆਪਰੇਸ਼ਨ ਸਪੈਸ਼ਲ ਚਲਾਏ ਜਾਂਦੇ ਨੇ, ਤਾਂ ਜਿਹੜੀ ਜ਼ਿੰਮੇਵਾਰੀ ਪੁਲਿਸ ਵੱਲੋਂ ਨਿਭਾਈ ਜਾਂਦੀ ਹੈ, ਡੀਆਈਜੀ, ਆਈਜੀ ਜਾਂ ਐਸਐਸਪੀ ਲੈਵਲ ਦੇ ਜਿਹੜੇ ਅਫਸਰ ਨੇ, ਉਹਨਾਂ ਦਾ ਜਦੋਂ ਸ਼ਮੂਲੀਅਤ ਹੁੰਦੀ ਹੈ ਤਾਂ ਲੋਕ ਜ਼ਿਕਰ ਕਰਦੇ ਨੇ।
ਹੂੰ ਹੂੰ
ਹੜ੍ਹਾਂ ਵਿੱਚ ਦੇਖੋ ਕਿਸ ਪ੍ਰਕਾਰ ਲੋਕਾਂ ਨੇ ਤਾਰੀਫਾਂ ਕੀਤੀਆਂ ਨੇ ਕਿ ਇਹੋ ਜਿਹੇ ਅਫਸਰ ਹੋਣੇ ਚਾਹੀਦੇ ਨੇ, ਆਪਣੇ ਬੱਚਿਆਂ ਨੂੰ ਕਹਿੰਦੇ ਨੇ ਕਿ ਤੁਸੀਂ ਵੱਡੇ ਹੋ ਕੇ ਇਹੋ ਜਿਹੇ ਇਮਾਨਦਾਰ ਅਫਸਰ ਬਣਨਾ ਏ। ਤਾਂ ਸੁਖਮਨ, ਇਸ ਨੂੰ ਲੈ ਕੇ ਹੁਣ ਬਿਆਨ ਨੇ ਜਿਹੜੇ ਉਹ ਸਾਹਮਣੇ ਆ ਰਹੇ ਨੇ। ਹਾਲਾਂਕਿ ਇਹ ਮਾਮਲਾ ਕਿਸੇ ਪਾਰਟੀ ਦੇ ਨਾਲ ਨਹੀਂ ਜੁੜਿਆ ਹੋਇਆ, ਇੱਕ ਅਫਸਰ ਦੇ ਨਾਲ ਜੁੜਿਆ ਹੋਇਆ ਹੈ।
ਬਿਲਕੁਲ।
ਤਾਂ ਇਸ ਮਾਮਲੇ ਨੂੰ ਲੈ ਕੇ ਜਦੋਂ ਮੁੱਖ ਮੰਤਰੀ ਦੇ ਵੱਲੋਂ ਜਾਂ ਫਿਰ ਮੌਜੂਦਾ ਜਿਹੜੇ ਮੰਤਰੀ ਨੇ, ਕਿਸੇ ਸੀਨੀਅਰ ਅਹੁਦੇਦਾਰ ਵੱਲੋਂ ਬਿਆਨ ਦਿੱਤਾ ਜਾਂਦਾ ਏ, ਉਸ ਤੋਂ ਬਾਅਦ ਕਈ ਗੱਲਾਂ ਨੇ ਜਿਹੜੀਆਂ ਉਹ ਸਾਹਮਣੇ ਆਉਣਗੀਆਂ।
ਹੂੰ
ਦੂਜੇ ਪਾਸੇ ਹਲੇ ਇਹ ਮਾਮਲਾ ਹੈ ਜਿਹੜਾ ਕੋਰਟ ਦੇ ਵਿੱਚ ਜਾਣਾ ਹੈ, ਕੋਰਟ ਦੇ ਵਿੱਚ ਉਹਨਾਂ ਨੂੰ ਪੇਸ਼ ਕਰਕੇ ਰਿਮਾਂਡ ਵਗੈਰਾ ਲਿਆ ਜਾਣਾ ਹੈ, ਉਸ ਤੋਂ ਬਾਅਦ ਹੀ ਇਹ ਗੱਲਾਂ ਨੇ ਜਿਹੜੀਆਂ ਸਪਸ਼ਟ ਹੋ ਸਕਦੀਆਂ ਨੇ ਅਤੇ ਹੌਲੀ-ਹੌਲੀ ਕੁਝ ਦਿਨਾਂ ਵਿੱਚ ਮਾਮਲਾ ਕਲੀਅਰ ਹੋਵੇਗਾ। ਉਸ ਤੋਂ ਬਾਅਦ ਸਾਲਾਂ ਬੱਧੀ ਦਾ ਸਮਾਂ ਜਿਹੜਾ ਉਹ ਲੱਗ ਸਕਦਾ ਹੈ ਕਿ ਇਸ ਮਾਮਲੇ ਵਿੱਚ ਕੀ ਕਾਰਵਾਈ ਹੁੰਦੀ ਹੈ।
ਹੂੰ ਹੂੰ ਬਿਲਕੁਲ, ਇਹ ਤਾਂ ਹਲੇ ਆਉਣ ਵਾਲੇ ਦਿਨਾਂ ਦੇ ਵਿੱਚ ਸਪਸ਼ਟ ਹੋਣਾ। ਪਰ ਬਲਵਿੰਦਰ, ਜਦ ਕੋਈ ਸੁਣਦਾ ਕਿ ਡੀਆਈਜੀ ਇੰਨੇ ਵੱਡੇ ਰੈਂਕ ਦਾ ਬੰਦਾ ਕੋਈ ਗ੍ਰਿਫਤਾਰ ਕੀਤਾ ਕੋਈ ਅਧਿਕਾਰੀ, ਤਾਂ ਹਰੇਕ ਹੈਰਾਨ ਹੋ ਜਾਂਦਾ। ਨਾਲ ਦੀ ਨਾਲ ਹਰੇਕ ਇਹ ਵੀ ਸੋਚਦਾ ਕਿ ਪੰਜਾਬ ਦੇ ਹਾਲਾਤ ਕੀ ਨੇ, ਕਿ ਜੇ ਇੰਨਾ ਵੱਡਾ ਅਧਿਕਾਰੀ ਇਸ ਤਰੀਕੇ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਫੜਿਆ ਗਿਆ ਤਾਂ ਥੱਲੇ ਸਾਰਾ ਸਿਸਟਮ ਕੀ ਚੱਲਦਾ। ਇਸੇ ਦੇ ਨਾਲ ਹਾਲਾਂਕਿ ਅਸੀਂ ਬਾਕੀਆਂ ਨੂੰ ਨਹੀਂ ਕਹਿੰਦੇ, ਬਾਕੀ ਸਾਰੇ ਜਿਹੜੇ ਹੋਰ ਮੁਲਾਜ਼ਮ ਨੇ ਉਹਨਾਂ ਦੇ ਵੀ ਲੋਕਾਂ ਨੇ ਇਸ ਤਰੀਕੇ ਦੀ ਨਿਗਾਹ ਦੇ ਨਾਲ ਦੇਖਣ ਲੱਗ ਜਾਣਾ ਕਿ ਕਿਤੇ ਇਹ ਵੀ ਤਾਂ ਨਹੀਂ ਰਿਸ਼ਵਤ ਲੈਂਦੇ। ਹਾਲਾਂਕਿ ਭਾਵੇਂ ਉਹ ਲੱਖ ਇਮਾਨਦਾਰੀ ਹੋਣ, ਅਸੀਂ ਕਹਿੰਦੇ ਆ ਕਿ ਕੋਈ ਹਰੇਕ ਰਿਸ਼ਵਤਖੋਰ ਨਹੀਂ ਹੁੰਦਾ, ਹਰੇਕ ਜਿਹੜਾ ਇਮਾਨਦਾਰ ਵੀ ਨਹੀਂ ਹੁੰਦਾ ਹੈਗਾ।
ਕਿ ਜਿਸ ਤਰੀਕੇ ਫੜਿਆ ਗਿਆ। ਹਾਲਾਂਕਿ ਅਸੀਂ ਕਹਿੰਦੇ ਕਿ ਬਾਕੀ ਇਮਾਨਦਾਰੀ ਹੁਣ ਪੰਜਾਬ ਦੀ ਭਲਾਈ ਹੋਵੇ, ਪਰ ਲੋਕਾਂ ਦੇ ਮਨਾਂ ਦੇ ਵਿੱਚ ਖਿਆਲ ਤਾਂ ਆ ਜਾਣਾ ਕਿ ਜੇ ਇੰਨੇ ਵੱਡੇ ਲੈਵਲ ਤੇ ਜਿਹੜਾ ਇਹੀ ਕਿਹਾ ਜਾਂਦਾ ਨਾ ਕਿ ਜੇ ਉੱਪਰੋਂ ਸੀਐਮ bhagwant mann ਵੀ ਕਹਿੰਦੇ ਨੇ ਕਿ ਜੇ ਉੱਪਰੋਂ ਸਿਸਟਮ ਸਾਫ਼ ਹੋ ਜਾਵੇ ਨਾ ਤਾਂ ਥੱਲੇ ਤੱਕ ਆਪ ਹੀ ਸਾਫ਼ ਹੋ ਜਾਂਦਾ, ਤੇ ਹੁਣ ਤਾਂ ਉੱਪਰ ਵਾਲਾ ਹੀ ਸੀਬੀਆਈ ਨੇ ਜਿਸ ਤਰੀਕੇ ਦੀ ਕਾਰਵਾਈ ਕਰਤੀ ਤਾਂ ਹੁਣ ਸੋਚਣ ਨੂੰ ਮਜਬੂਰ ਆ ਸਰਕਾਰ ਨੂੰ ਵੀ ਇਸ ਦਾ ਜਿਹੜਾ ਕੋਈ ਨਾ ਕੋਈ ਜਵਾਬ ਤਾਂ ਬਿਲਕੁਲ ਦੇਣਾ ਹੀ ਪੈਣਾ।
ਜੀ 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 ਜੀ
ਬਲਵਿੰਦਰ
ਜੀ ਜੀ ਤਾਂ ਦੇਖਣਾ ਹੋਵੇਗਾ ਇਸ ਮਾਮਲੇ ਨੂੰ ਲੈ ਕੇ ਵੱਖ-ਵੱਖ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਉਹ ਕੀ ਆਪਣਾ ਪੱਖ ਰੱਖਦੀਆਂ ਨੇ, ਕੀ ਵਿਚਾਰ ਰੱਖਦੀਆਂ ਨੇ।
ਹੂੰ
ਦੂਜੇ ਪਾਸੇ ਇਸ ਮਾਮਲੇ ਨੂੰ ਲੈ ਕੇ ਕੋਰਟ ਦੇ ਵਿੱਚ ਕਾਰਵਾਈ ਹੋਣੀ ਹੈ ਅਤੇ ਪੁਲਿਸ ਮਹਿਕਮੇ ਦੇ ਵੱਲੋਂ ਵੀ ਵਿਭਾਗੀ ਕਾਰਵਾਈ ਬਣਦੀ ਕੀਤੀ ਜਾਵੇਗੀ ਅਤੇ ਅਦਾਲਤ ਵਿੱਚ ਜਦੋਂ ਦੋਸ਼ ਤੈਅ ਹੋਣਗੇ ਜਾਂ ਫਿਰ ਦੋਸ਼ ਵਿੱਚੋਂ ਬਰੀ ਕੀਤਾ ਜਾਵੇਗਾ, ਉਸ ਤੋਂ ਬਾਅਦ ਹੀ ਸਥਿਤੀ ਆ ਜਿਹੜੀ ਉਹ ਬਿਲਕੁਲ ਸਪਸ਼ਟ ਹੋ ਜਾਵੇਗੀ, ਕਿਉਂਕਿ ਸਬੂਤਾਂ ਦੇ ਆਧਾਰ ਤੇ ਕਾਰਵਾਈ ਆ ਜਿਹੜੀ ਇਹਨਾਂ ਮਾਮਲਿਆਂ ਵਿੱਚ ਹੁੰਦੀ ਹੈ। ਲੇਕਿਨ ਇਹ ਵਾਕਈ ਬੇਹੱਦ ਚਿੰਤਾ ਵਾਲੀ ਗੱਲ ਹੈ ਕਿ ਇੱਕ ਇੰਨਾ ਵੱਡਾ ਅਫਸਰ ਰਿਸ਼ਵਤ ਦੇ ਮਾਮਲੇ ਵਿੱਚ ਫੜਿਆ ਜਾਵੇ, ਜਿਹੜੇ ਅਫਸਰਾਂ ਤੋਂ ਲੋਕ ਉਮੀਦ ਕਰਦੇ ਨੇ ਕਿ ਅਗਰ ਸਾਨੂੰ ਕਿਤੇ ਥਾਣਿਆਂ ਵਿੱਚ ਇਨਸਾਫ ਨਹੀਂ ਮਿਲਿਆ, ਅੱਗੇ ਅਸੀਂ ਵੱਡੇ ਅਫਸਰਾਂ ਕੋਲ ਜਾਵਾਂਗੇ, ਉਹ ਸਾਨੂੰ ਇਨਸਾਫ ਦੇਣਗੇ, ਲੇਕਿਨ ਅਗਰ ਵੱਡੇ ਅਫਸਰ ਹੀ ਅਜਿਹਾ ਕਰਨ ਲੱਗ ਜਾਣ ਤਾਂ ਹਾਲਾਤ ਨੇ ਜਿਹੜੇ ਉਹ ਵਾਕਈ ਚਿੰਤਾ ਵਾਲੇ ਨੇ।
ਹੂੰ ਹੂੰ
ਤੁਸੀਂ ਇਸ ਮਾਮਲੇ ਬਾਰੇ ਕੀ ਕੁਝ ਕਹਿਣਾ ਚਾਹੁੰਦੇ ਹੋ? ਆਪਣੇ ਵਿਚਾਰ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ।